सारे जहां से अच्छा हिंदुस्तान हमारा।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ, ਪਿਆਰੇ ਬੱਚਿਓ, ਅੱਜ ਆਪਣਾ ਅੱਧੀ ਛੁੱਟੀ ਤੋਂ ਬਾਅਦ ਇੱਥੇ ਸਾਰਿਆਂ ਦਾ ਇੱਕ ਮਕਸਦ ਆ ਇਕੱਠੇ ਹੋਣ ਦਾ। ਅੱਜ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ 26 ਨਵੰਬਰ ਨੂੰ ਸੰਵਿਧਾਨ ਦਿਵਸ ਸੰਬੰਧਿਤ ਮਨਾਇਆ ਜਾ ਰਿਹਾ ਹੈ। ਜਿਹੜੇ ਕਿ ਪ੍ਰਧਾਨ ਸੀ ਡਾਕਟਰ ਭੀਮ ਰਾਓ ਅੰਬੇਦਕਰ। ਕਿਹੜੇ ਸੀਗੇ? ਡਾਕਟਰ ਭੀਮ ਰਾਓ ਅੰਬੇਦਕਰ ਉਸ ਦੇ ਪ੍ਰਧਾਨ ਸੀ। ਤੇ ਕਦੋਂ ਲਾਗੂ ਕੀਤਾ ਗਿਆ, ਪਤਾ ਕਿਸੇ ਨੂੰ? 26 ਜਨਵਰੀ 1950 ਨੂੰ ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਆ, ਉਹ ਲਾਗੂ ਕੀਤਾ ਗਿਆ ਸਾਰੇ ਦੇਸ਼ ਦੇ ਵਿੱਚ। ਜਦੋਂ ਕਿ ਅਸੀਂ 15 ਅਗਸਤ 1947 ਨੂੰ ਆਜ਼ਾਦ ਹੁੰਨੇ ਆ, ਉਸ ਤੋਂ ਬਾਅਦ ਸਾਡੇ ਦੇਸ਼ ਦੀ ਸਮੁੱਚੀ ਵਾਗਡੋਰ ਗਏ, ਲੋਕਾਂ ਦੇ ਕੀ ਹੱਕ ਨੇ, ਲੋਕਾਂ ਦੇ ਕੀ ਕਾਨੂੰਨ ਨੇ, ਉਸ ਵੱਡੀ ਮੋਟੀ ਕਿਤਾਬ, ਕਾਫੀ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਉਹ ਡਾਕਟਰ ਭੀਮ ਰਾਓ ਅੰਬੇਦਕਰ ਸੀਗੇ। ਉਹਨਾਂ ਨੇ ਇਹ ਜਿਹੜਾ ਸੰਵਿਧਾਨ ਤਿਆਰ ਕੀਤਾ ਕਮੇਟੀ ਦੇ ਅਨੁਸਾਰ, ਬਾਕੀ ਦੇ ਜਿਹੜੇ ਬਾਕੀ ਦੇਸ਼ਾਂ ਦੇ ਸੰਵਿਧਾਨ ਸੀ ਉਹਨਾਂ ਦੇ ਵਿੱਚੋਂ ਕੁਛ ਚੰਗੀਆਂ ਗੱਲਾਂ ਲੈ ਕੇ ਤੇ ਕੁਛ ਸਾਡੇ ਦੇਸ਼ ਦੇ ਅਨੁਸਾਰ ਇਹ ਸੰਵਿਧਾਨ ਬਣਾਇਆ ਤੇ 26 ਜਨਵਰੀ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਸੀ ਉਹ ਲਾਗੂ ਕੀਤਾ ਗਿਆ।
अच्छा हिंदुस्तान हमारा, हमारा सारे।